ਸਤਿ ਸ਼੍ਰੀ ਅਕਾਲ ਜੀ ਦੋਸਤੋ, ਬੜੇ ਅ, ਉਦਾਸੀ ਲੱਗੀ ਹੋਈ ਹੈ ਦੋ ਚਾਰ ਦਿਨ ਦੀ ਕਿ ਸਾਡਾ ਭਰਾ rajvirjawanda ਜਿਹੜਾ ਅਚਾਨਕ ਇੱਕ ਹਾਦਸੇ ਦਾ ਸ਼ਿਕਾਰ ਹੋ ਗਿਆ। ਸਾਰਾ ਪੰਜਾਬ ਕੀ ਜਿੰਨੇ ਵੀ ਉਹਦੇ ਚਾਹਣ ਵਾਲੇ ਆ ਉਹਦੇ ਲਈ ਅਰਦਾਸਾਂ ਕਰਦੇ ਆ। ਮੈਂ ਵੀ ਪਰਮਾਤਮਾ ਨੂੰ ਅਰਦਾਸ ਕਰਦਾ ਕਿ ਸਾਡੇ ਭਰਾ ਨੂੰ ਉਹਦਾ ਵਾਲ ਵੀ ਵਿੰਗਾ ਨਾ ਹੋਵੇ, ਮਾਲਕ ਉਹਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਦੇਵੇ, ਜਲਦੀ ਤੋਂ ਜਲਦੀ ਆਪਣੇ ਘਰ ਵਿੱਚ, ਆਪਣੇ ਪਰਿਵਾਰ 'ਚ, ਆਪਣੇ ਬੱਚਿਆਂ 'ਚ ਆ ਜਾਵੇ। ਔਰ ਮੈਂ ਬੇਨਤੀ ਕਰੂੰਗਾ ਕਿ ਅਰਦਾਸਾਂ ਦਾ, ਦੁਆਵਾਂ ਦਾ ਬੜਾ ਹੀ ਅਸਰ ਹੁੰਦਾ ਹੈ, ਬਹੁਤ ਜ਼ਿਆਦਾ ਅਸਰ ਹੁੰਦਾ ਜਦੋਂ ਸਾਰੇ ਜਣੇ ਮਿਲ ਕੇ ਅਰਦਾਸ ਕਰਦੇ ਆ। ਇੱਕ ਵਾਰੀ ਤੁਸੀਂ ਵੀ ਉਹਦੇ ਲਈ ਅਰਦਾਸ ਕਰਿਓ, ਉਹ ਸਾਡਾ ਸੋਹਣਾ ਭਰਾ ਮੁੜ ਕੇ ਕਾਇਮ ਹੋ ਜਾਵੇ, ਮੁੜ ਕੇ ਤੰਦਰੁਸਤ ਹੋ ਜਾਵੇ। ਇਹੋ ਜਿਹਾ ਵਕਤ ਰੱਬ ਕਿਸੇ ਤੇ ਨਾ ਪਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮਾਲਕ ਸਭ ਦਾ ਹੀ ਭਲਾ ਕਰੇ।